ਸਰਕਾਰਾਂ ਨੂੰ ਤੁਸੀਂ ਪੁੱਛਿਓ ਵੀ ਯੁੱਧ ਨਸ਼ਿਆਂ ਵਿਰੁੱਧ, ਚਲੋ ਠੀਕ ਹੈ, ਨਸ਼ਿਆਂ ਵਿਰੁੱਧ ਯੁੱਧ ਹੋਣਾ ਚਾਹੀਦਾ ਹੈ, ਪਰ ਇਹ ਪੁੱਛਦੇ ਹਾਂ, ਚਲ ਮੈਥੋਂ ਮੈਂ ਪੁੱਛ ਲੈਣਾ, ਗੱਲ ਪਹੁੰਚ ਜੂ, ਵੀ ਸਰਕਾਰ ਜੀ ਇਹ ਸ਼ਰਾਬ ਇਸ ਸੂਚੀ 'ਚ ਹੈਗੀ ਹੈ ਨਸ਼ਿਆਂ ਦੀ ਚ ਕਿ ਨਾ? ਬਾਬੇ ਵੀ ਵਿੱਚ ਸ਼ਾਮਲ ਹੈ ਡੇਰੇ ਵਾਲੇ, ਇਹ ਡਰੱਗ ਦੇ ਵਿੱਚ, ਚਿੱਟੇ ਦੇ ਵਿੱਚ ਜਿੱਥੇ ਖੇਪਾਂ ਟਿਕਦੀਆਂ ਆ। ਪਿੱਛੇ ਜੇ ਕਿ ਜਗਰਾਉਂ ਕੋਲੇ ਡੇਰੇ ਦਾ ਤਾਂ ਸਪਸ਼ਟ ਹੋ ਗਈ ਸੀ ਗੱਲ, ਫਿਰ ਵਿੱਚ ਹੀ ਦੱਬਤੀ। ਹੁਣ ਬੜਾ ਕਾਲੀ ਥਾਰ ਵਗੈਰਾ ਹੁਣ ਬੜਾ ਤੁਹਾਨੂੰ ਪਤਾ ਹੀ ਹੈ, ਬੜੀ ਚਰਚਾ ਚ ਆਈ ਹੋਈ ਹੈ। ਹਾਂਜੀ, ਕਾਲੀ ਥਾਰ ਹੀ ਮਸ਼ਹੂਰ ਕਰਤੀ ਹੁਣ ਤਾਂ। ਨਸ਼ਾ ਬਰਬਾਦੀ ਹੈ, ਤਨ ਦੀ ਵੀ ਸਭ ਨੂੰ ਪਤਾ ਹੀ ਹੈ, ਸਰੀਰ ਦੀ, ਤਨ ਦੀ, ਧਨ ਦੀ ਵੀ, ਪੈਸਾ ਵੀ ਬਰਬਾਦ ਹੁੰਦਾ ਹੈ, ਪਰਿਵਾਰ ਦੀ ਵੀ ਬਰਬਾਦੀ ਹੈ, ਘਰੇ ਲੜਾਈ ਝਗੜਾ, ਕਾਲ ਕਲੇਸ਼, ਬੱਚਿਆਂ ਦੀਆਂ ਪੜ੍ਹਾਈਆਂ ਵਿੱਚ ਰਹਿ ਜਾਂਦੀਆਂ। ਕਈ ਵਾਰ ਤਾਂ ਨਸ਼ੇ ਦੇ ਘਰੋਂ, ਜੋ ਨਸ਼ਈ ਦੇ ਘਰੋਂ ਬੀਬੀ ਹੈ ਤਾਂ ਤੇ ਉਹ ਕਈ ਵਾਰੀ ਤਾਂ ਵਿਚਾਰੀ ਆਂਢ ਗੁਆਂਢ ਆਟਾ ਮੰਗਦੀ ਫਿਰਦੀ ਹੁੰਦੀ ਹੈ, ਆ ਜਵਾਕ ਮੰਗਣ ਲਾਤੇ ਕਈ ਨਸ਼ਈਆਂ ਦਾ ਹਾਲ ਇਹ ਹੋ ਜਾਂਦਾ। ਇਸ ਕਰਕੇ ਨਸ਼ਾ ਜਿਹੜਾ ਇਹ ਬਰਬਾਦੀ ਦਾ ਕਾਰਨ ਬਣਦਾ ਹੈ, ਬੱਚਿਆਂ ਦੇ ਭਵਿੱਖ ਦੀ ਬਰਬਾਦੀ, ਪਰਿਵਾਰ ਦੀ ਬਰਬਾਦੀ, ਪੈਸੇ ਦੀ ਬਰਬਾਦੀ, ਸਰੀਰ ਦੀ ਬਰਬਾਦੀ, ਦਿਮਾਗ ਦੀ ਬਰਬਾਦੀ। ਜਿਤ ਪੀਤੇ ਮੱਤ ਦੂਰ ਹੋਏ, ਜਿਹੜੀ ਸ਼ਰਾਬ ਪੀਣ ਨਾਲ ਮੱਤ ਮਾਰੀ ਜਾਂਦੀ ਹੈ। ਨਸ਼ਾ ਕੋਈ ਵੀ ਮਾੜਾ ਹੈ, ਕਿਸੇ ਵੀ ਨਸ਼ੇ ਦੇ ਹੱਥ ਤੱਕ ਨਹੀਂ ਲਾਉਣਾ। ਤਮਾਕੂ ਦੇ ਹੱਥ ਨਹੀਂ ਲਾਉਣ ਦਾ ਅਰਥ ਕੀ ਹੈ? ਵੀ ਕਿਸੇ ਵੀ ਨਸ਼ੇ ਨੂੰ ਟੱਚ ਵੀ ਨਹੀਂ ਕਰਨਾ। ਤਮਾਕੂ ਦੇ ਹੱਥ ਨਹੀਂ ਲਾਉਣ ਦਾ ਅਰਥ ਇਹ ਨਹੀਂ ਵੀ ਹੋਰ ਨਸ਼ਾ ਕਰ ਸਕਦੇ ਹੋ, ਵੀ ਭੰਗ ਪੀ ਸਕਦੇ ਹੋ, ਸੁੱਖ ਨਿਧਾਨ ਕਹਿ ਕੇ ਨਾ। ਭੰਗ ਵੀ ਦਿਮਾਗ ਖਰਾਬ ਕਰ ਦਿੰਦੀ ਹੈ, ਬੜਾ ਮਾੜਾ ਅਸਰ ਹੈ ਦਿਮਾਗ ਤੇ, ਇਹ ਵੀ ਨਸ਼ਾ ਹੈ। ਇਹ ਨਹੀਂ ਵੀ ਤਮਾਕੂ ਦੇ ਹੱਥ ਨਹੀਂ ਲਾਉਣਾ ਤੇ ਸ਼ਰਾਬ ਪੀ ਲਓ ਪੰਜ ਰਤਨੀ ਕਹਿ ਕੇ, ਨਾ ਨਾ ਨਾ। ਤਮਾਕੂ ਦੇ ਹੱਥ ਨਹੀਂ ਲਾਉਣਾ ਭਾਵ ਕਿ ਕੋਈ ਮਾਮੂਲੀ ਜਿਹਾ ਨਸ਼ਾ ਵੀ ਟੱਚ ਨਹੀਂ ਕਰਨਾ, ਭਾਵ ਅਰਥ ਲੈਣਾ ਹੁੰਦਾ। ਭਾਵ ਅਰਥ ਸਮਝਾਉਣ ਵਾਸਤੇ ਇੱਕ ਉਦਾਹਰਨ ਹੋਰ ਦੇ ਦਿੰਦੇ, ਬਹੁਤ ਵਾਰ ਹੀ ਦਿੱਤੀ ਹੈ। ਜਿਵੇਂ ਆਮ ਕਿਹਾ ਜਾਂਦਾ ਕਿਸੇ ਦਾ ਲੂਣ ਖਾ ਕੇ ਹਰਾਮ ਨਹੀਂ ਕਰਨਾ, ਇਹਦਾ ਭਾਵ ਕੀ ਹੈ? ਵੀ ਕਿਸੇ ਦਾ ਮਾਮੂਲੀ ਖਾ ਕੇ ਵੀ ਹਰਾਮ ਨਹੀਂ ਕਰਨਾ। ਲੂਣ ਸਸਤਾ ਹੁੰਦਾ ਤੇ ਥੋੜਾ ਪੈਂਦਾ। ਹੁਣ ਇਹਦਾ ਕਿਤੇ ਇਹ ਭਾਵ ਨਾ ਕੱਢ ਲਿਓ ਵੀ ਲੂਣ ਖਾ ਕੇ ਹਰਾਮ ਨਹੀਂ ਕਰਨਾ, ਗੁਲਾਬ ਜਾਮਣਾ ਖਾ ਕੇ ਭੁੱਲ ਜਾਓ। ਇਹਦਾ ਇਹ ਅਰਥ ਤਾਂ ਨਹੀਂ ਨਾ, ਜਿਹੜਾ ਲੂਣ ਖਾ ਕੇ ਹਰਾਮ ਨਹੀਂ ਕਰਦਾ, ਮਿੱਠਾ ਖਾ ਕੇ ਤਾਂ ਕਿੱਥੋਂ ਭੁੱਲੂਗਾ, ਕਿਉਂ ਖੰਡ ਤਾਂ ਮਹਿੰਗੀ ਹੁੰਦੀ ਹੈ। ਬੋਲੋ ਸਤਨਾਮ। ਅਸੀਂ ਤਾਂ ਲੂਣ ਖਾ ਕੇ ਨਹੀਂ ਹਰਾਮ ਕਰਦੇ ਕਿਸੇ ਦਾ, ਮਿੱਠਾ ਖਾ ਕੇ ਤਾਂ ਭੁੱਲਣੇ ਕੀ ਹੈ। ਭਾਵ ਸਮਝ ਗਏ ਨਾ ਮੇਰੇ ਖਿਆਲ, ਇਹ ਭਾਵ ਹੁੰਦੇ ਏਦਾਂ ਵੀ ਟੱਚ ਅਸੀਂ ਹੱਥ ਵੀ ਨਹੀਂ ਲਾਉਂਦੇ ਕਿਸੇ ਨਸ਼ੇ ਨੂੰ, ਅਸੀਂ ਹੱਥ ਵੀ ਨਹੀਂ ਲਾਉਣਾ ਕਿਸੇ ਨਸ਼ੇ ਨੂੰ, ਇਹਦਾ ਇਹ ਅਰਥ ਹੈ। ਤੇ ਹੁਣ ਤਾਂ ਕਈਆਂ ਦਾ ਮੈਂ ਹਾਲ ਵੇਖਿਆ ਕਿ ਕਈ ਤਾਂ ਸ਼ਰਾਬ ਨੂੰ ਨਸ਼ੇ 'ਚ ਹੀ ਗਿਣਨੋਂ ਹਟ ਗਏ, ਖਾਸ ਕਰ ਸਰਕਾਰਾਂ ਵੀ। ਹੁਣ ਸਰਕਾਰਾਂ ਨੂੰ ਤੁਸੀਂ ਪੁੱਛਿਓ ਵੀ ਯੁੱਧ ਨਸ਼ਿਆਂ ਵਿਰੁੱਧ, ਚਲੋ ਠੀਕ ਹੈ, ਨਸ਼ਿਆਂ ਵਿਰੁੱਧ ਯੁੱਧ ਹੋਣਾ ਚਾਹੀਦਾ ਹੈ, ਪਰ ਇਹ ਪੁੱਛਦੇ ਹਾਂ, ਚਲ ਮੈਥੋਂ ਮੈਂ ਪੁੱਛ ਲੈਣਾ, ਗੱਲ ਪਹੁੰਚ ਜੂ, ਵੀ ਸਰਕਾਰ ਜੀ ਇਹ ਸ਼ਰਾਬ ਇਸ ਸੂਚੀ 'ਚ ਹੈਗੀ ਹੈ ਨਸ਼ਿਆਂ ਦੀ ਚ ਕਿ ਨਾ?
ਮੈਨੂੰ ਲੱਗਦਾ ਇਸ ਸੂਚੀ ਤੋਂ ਸ਼ਰਾਬ ਬਾਹਰ ਹੈ। ਹਾਂਜੀ, ਸਰਕਾਰਾਂ ਦੀਆਂ ਸੂਚੀਆਂ ਦੀ ਗੱਲ ਕਰਦੇ ਹਾਂ ਨਾ। ਹਾਂਜੀ, ਸਰਕਾਰਾਂ ਦੀ ਸੂਚੀ ਤੋਂ ਸ਼ਰਾਬ ਬਾਹਰ ਹੈ, ਕਿਉਂ ਤਾਂ ਪੈਗ ਆਪ ਵੀ ਲਾਉਂਦੇ ਨੇ, ਉਹਦੇ ਵਿੱਚ ਕਿੱਥੋਂ ਜੋੜਨਾ। ਹਾਂਜੀ, ਸ਼ਰਾਬ ਤਾਂ ਸੂਚੀ ਤੋਂ ਹੀ ਬਾਹਰ ਹੈ। ਕਿੱਥੋਂ ਪਤਾ ਲੱਗਿਆ ਮੈਨੂੰ ਬਾਹਰ ਹੈ? ਵੀ ਬੜਾ ਮਾਣ ਨਾਲ ਦੱਸਦੇ ਆ ਵੀ ਪਿਛਲੇ ਸਾਲ ਸ਼ਰਾਬ ਵੇਚ ਕੇ ਸਾਨੂੰ 6-7 ਕਰੋੜ ਬਣਿਆ ਸੀ, ਐਤਕੀ ਸਾਨੂੰ 10.5 11 ਕਰੋੜ ਬਣ ਗਿਆ, ਗਾਹਾਂ ਨੂੰ ਹੋਰ ਵਧਾਉਣਾ ਹੈ। ਭਾਵ ਕਿ ਲੋਕ ਗਾਹਾਂ ਨੂੰ ਹੋਰ ਸ਼ਰਾਬ ਵੱਧ ਪੀਣ ਲਾਉਣੇ ਹੈ। ਬੋਲੋ ਸਤਨਾਮ। ਇਹ ਸਰਕਾਰਾਂ ਦੇ ਟਾਰਗੇਟ ਆ ਭਾਈ। ਹਾਂਜੀ, ਆਪਾਂ ਰੰਗਲਾ ਪੰਜਾਬ ਬਣਾਵਾਂਗੇ ਹਰ ਮੋੜ ਤੇ ਠੇਕੇ ਦੀ ਸ਼ਰਾਬ ਵੇਚ ਕੇ, ਹਰ ਮੋੜ ਤੇ ਠੇਕੇ ਦੀ ਸ਼ਰਾਬ ਵੇਚ ਕੇ, ਸ਼ਰਾਬ ਵੇਚ ਕੇ ਹਰ ਮੋੜ ਤੇ ਠੇਕਾ। ਇਹ ਨਸ਼ਾ ਨਹੀਂ? ਸ਼ਰਾਬ ਪੀ ਕੇ ਤਾਂ ਕਿੰਨੇ ਐਕਸੀਡੈਂਟ ਹੁੰਦੇ ਹੁੰਦੇ ਕਿ ਨਾ, ਸ਼ਰਾਬੀ ਡਰਾਈਵਰਾਂ ਕਰਕੇ। ਤੇ ਸ਼ਰਾਬੀ ਕਿਵੇਂ ਪੀ ਕੇ ਗਾਲਾਂ ਕੱਢਦੇ ਆ, ਲੜਾਈ ਝਗੜਾ ਕਤਲ ਕਿੰਨੇ ਹੁੰਦੇ ਨੇ ਨਾ। ਕਿੱਡਾ ਮਾੜਾ ਨਸ਼ਾ ਸ਼ਰਾਬ। ਇਹ ਤਾਂ ਮੈਂ ਗੱਲ ਕੀਤੀ ਹੈ ਵੀ ਕਿਤੇ ਇਹ ਨਾ ਹੋਵੇ ਸ਼ਰਾਬ ਨੂੰ ਕਦੇ ਤੁਸੀਂ ਵੀ ਕਿਤੇ ਨਸ਼ੇ ਚੋਂ ਬਾਹਰ ਕੱਢਦੇ ਹੋ, ਨਸ਼ੇ ਦੀ ਸੂਚੀ ਚੋਂ। ਵੈਸੇ ਤਾਂ ਸਿਆਣੇ ਬੈਠੇ ਹੋ ਸਾਰੇ, ਐਸੀ ਗੱਲ ਨਹੀਂ। ਸਰਕਾਰ ਨੇ ਤਾਂ ਕੱਢ ਹੀ ਦਿੱਤਾ ਬਾਹਰ, ਸ਼ਰਾਬ ਨੂੰ ਸੂਚੀ ਚੋਂ ਬਾਹਰ ਕੱਢਤਾ। ਇਸ ਕਰਕੇ ਸੁਚੇਤ ਰਹਿਓ, ਇਹ ਮੈਂ ਤਾਂ ਗੱਲ ਕੀਤੀ ਹੈ। ਸੋ ਬਾਕੀ ਤਾਂ ਚਲੋ ਨਸ਼ੇ ਬਰਬਾਦੀ ਹੈ ਹੀ, ਕੋਈ ਸ਼ੱਕ ਹੀ ਨਹੀਂ। ਕੈਮੀਕਲ ਨਸ਼ੇ, ਚਿੱਟਾ, ਹੈਰੋਇਨ, ਜੋ ਸਮੈਕ ਵਗੈਰਾ, ਤਾਂ ਸ਼ੱਕ ਨਹੀਂ ਕੋਈ। ਪਰ ਨਸ਼ਾ ਕੋਈ ਵੀ ਮਾੜਾ, ਕਿਸੇ ਨਸ਼ੇ ਦੇ ਹੱਥ ਨਹੀਂ ਲਾਉਣਾ। ਇਹ ਨਹੀਂ ਵੀ ਕਿਤੇ ਸ਼ਰਾਬ ਕੋਈ ਨਸ਼ਾ ਨਹੀਂਗਾ, ਪਰ ਸ਼ਰਾਬ ਨੂੰ ਮਾਨਤਾ ਦੇਤੀ, ਮਾਨਤਾ ਦੇਤੀ ਨਾ, ਮਾਨਤਾ ਹੈ ਨਹੀਂ, ਦੇਤੀ ਕਈਆਂ ਨੇ। ਸਾਡੇ 'ਚ ਕਈ ਹੈਗੇ ਨੇ ਪੰਜ ਰਤਨੀ। ਹੋਰ ਇਦਾਂ ਦੀ ਮਾਨਤਾ ਵੀ ਦੇਤੀ ਵੀ ਜਿਹੜੇ ਸ਼ਰਾਬਾਂ ਪੀਂਦੇ ਮਰ ਗਏ ਡੇਰਿਆਂ 'ਚ ਬੂਬਣੇ, ਉਹਨਾਂ ਦੇ ਮਰਿਆਂ ਦੀਆਂ ਸਮਾਧਾਂ ਤੇ ਚੜ੍ਹਦੀ ਹੈ। ਸ਼ਰਾਬ ਚੜਾਉਣ ਨਹੀਂ ਧਰਮ ਬਣਾਈ ਫਿਰਦੇ ਆ ਲੋਕ, ਹੈਗੇ ਨਾ ਇਹ ਜੇ ਸ਼ਰਾਬ ਚੜਾਉਣਾ ਵੀ ਧਰਮ ਹੈ ਕਹਿੰਦੇ। ਤੀਜੇ ਪਾਸੇ ਤੋਂ ਪੁੱਛੋ, ਕਹਿੰਦੇ ਜਿਤ ਪੀਤੇ ਮਤ ਦੂਰ ਹੋਏ ਵਰਲ ਪਵਾ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣ ਹੀ ਖਸਮ ਹੋ ਧੱਕੇ ਖਾਏ। ਜਿਤ ਪੀਤੈ ਖਸਮ ਵਿਸਰੈ ਦਰਗਾਹ ਮਿਲੈ ਸਜਾਏ, ਝੂਠਾ ਮਦ ਮੂਲ ਨਾ ਪੀਚਈ ਜੇ ਕਾ।
ਪਾਰ ਵਸਾਏ।
ਕਹਿੰਦੇ ਝੂਠਾ ਮਦ, ਕੋਈ ਵੀ ਝੂਠਾ ਨਸ਼ਾ ਭੁੱਲ ਕੇ ਵੀ ਨਾ ਵਰਤੀ। ਤੇ ਆ ਜਿਹੜੀ ਸ਼ਰਾਬ ਪੀਣਾ ਤਾਂ ਮੱਤ ਮਾਰੀ ਜਾਂਦੀ ਹੈ, ਵਰਲ ਕਮਲਪਣਾ ਅੰਦਰ ਆ ਜਾਂਦਾ ਹੈ। ਸਾਇੰਸ ਵੀ ਅੱਜ ਦੱਸਦੀ ਹੈ ਵੀ ਅਲਕੋਹਲ ਦਿਮਾਗ ਦੇ ਸੈੱਲ ਡਾਊਨ ਕਰ ਦਿੰਦੀ ਹੈ, ਸੋਚਣ ਸ਼ਕਤੀ ਨੀਵੇਂ ਪੱਧਰ ਤੇ ਆ ਜਾਂਦੀ ਹੈ, ਪੁੱਠਾ ਕੰਮ ਕਰਨ ਨੂੰ ਤਿਆਰ ਹੋ ਜਾਂਦਾ ਹੈ। ਹਾਂਜੀ, ਪਰ ਇੱਥੇ ਦੋਸ਼ ਹਮੇਸ਼ਾ ਦੂਜਿਆਂ ਨੂੰ। ਮੈਂ ਕਈ ਦੇਖਿਆ ਮੋਟਰਸਾਈਕਲਾਂ ਦੇ ਉੱਤੇ ਲਿਖਿਆ ਹੁੰਦਾ, ਪਤਾ ਹੀ ਹੁੰਦਾ ਤੁਹਾਨੂੰ ਵੀ ਕਿ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ ਲਿਖਿਆ ਹੁੰਦਾ। ਲੈ ਮੈਂ ਡੀਟੀਓ ਹੋਵਾਂ, ਮੈਂ ਤਾਂ ਫੜ ਕੇ ਚਲਾਨ ਕਰਾਂ, ਪਹਿਲਾਂ ਤਾਂ ਚਲਾਨ ਕੱਟੇ ਦਾ ਨਾਲ ਵੀ ਇਹਦੀ ਮੇਸੋ ਇਹਨੂੰ ਡਿਲੀਟ ਕਰੋ, ਮੁੜ ਕੇ ਨਹੀਂ ਲਿਖਣਾ ਇਹ, ਐਵੇਂ ਪਖੰਡ ਫੈਲਾਈ ਜਾਣਗੇ। ਕੌਣ ਹੈ ਬੁਰੀ ਨਜ਼ਰ ਵਾਲਾ?
ਸੱਚ ਲਿਖੋ ਇੱਥੇ, ਸੱਚ ਸੱਚ ਹੁੰਦਾ ਤਾਂ ਬੜਾ ਮਿੱਠਾ ਹੈ, ਪਰ ਬਿਰਲੇ ਬਿਰਲਿਆਂ ਨੂੰ ਪਿਆਰਾ ਲੱਗਦਾ। ਸੱਚ ਲਿਖੋ ਇੱਥੇ, ਸੱਚ ਲਿਖੋ। ਕੀ ਸੱਚ ਲਿਖਣਾ ਹੈ? ਨਸ਼ਈ ਡਰਾਈਵਰਾ ਤੇਰਾ ਮੂੰਹ ਕਾਲਾ। ਬੋਲੋ ਸਤਨਾਮ। ਕਾਲੇ ਮੂੰਹ ਵਾਲਾ ਤਾਂ ਉਹ ਸਟੀਅਰਿੰਗ ਤੇ ਬੈਠਾ ਹੈ। ਬੋਲੋ ਸਤਨਾਮ। ਮੰਨਣ ਨੂੰ ਤਿਆਰ ਹੈ ਕੋਈ? ਕਾਲੇ ਮੂੰਹ ਵਾਲਾ ਤਾਂ ਸਟੀਅਰਿੰਗ ਤੇ ਬੈਠਾ ਹੈ, ਹੋਰ ਕਾਲੇ ਮੂੰਹ ਵਾਲਾ ਕੌਣ ਹੈ? ਸਟੀਅਰਿੰਗ ਤੇ ਬੈਠੇ ਕਾਲੇ ਮੂੰਹ ਵਾਲੇ। ਸੋ ਕਹਿਣ ਦਾ ਭਾਵ ਕੀ ਹੈ ਵੀ ਇੱਦਾਂ ਇਹਨਾਂ ਗੱਲਾਂ ਨੂੰ ਸਮਝੀਏ। ਸੋ ਨਸ਼ਾ ਹਰ ਇੱਕ ਵਰਜਿਤ ਹੈ। ਚਿੱਟੇ ਨੇ ਤਾਂ ਚਲੋ ਬਰਬਾਦੀ ਕੀਤੀ ਹੈ, ਚਿੱਟੇ ਨੇ ਬਰਬਾਦੀ ਇਕੱਲੀ ਇਹ ਨਹੀਂ ਵੀ ਨੌਜਵਾਨ ਦੀ ਕੀਤੀ, ਆਉਣ ਵਾਲੀਆਂ ਪੀੜ੍ਹੀਆਂ ਵੀ ਬਰਬਾਦ। ਬਸ ਇੰਨੀ ਗੱਲ ਕਾਫੀ ਹੈ। ਤਾਂ ਤੇ ਹੁਣ ਤਾਂ ਤੁਹਾਨੂੰ ਪਤਾ ਬੜਾ ਕੁਛ ਹੁੰਦਾ ਚੱਲ ਰਿਹਾ। ਤੇ ਚੰਡਾਲ ਚੌਂਕੜੀ ਨੇ ਇਹ ਸਾਰਾ ਕੁਝ ਖਰਾਬ ਕੀਤਾ ਹੈ। ਅੰਦਰ ਖਾਤੇ ਚੰਡਾਲ ਚੌਂਕੜੀ ਹੈ ਜਿਹਦੇ ਤੱਕ ਪਹੁੰਚ ਹੋ ਨਹੀਂ ਰਹੀ। ਚੰਡਾਲ ਚੌਂਕੜੀ ਸਮਝਦੇ ਹੋ? ਵਿਗੜੇ ਲੀਡਰ, ਪਾਰਟੀ ਭਾਵੇਂ ਕੋਈ ਹੋਵੇ, ਵਿਗੜੇ ਲੀਡਰ, ਸਰਕਾਰ ਭਾਵੇਂ ਕੋਈ ਹੋਵੇ, ਅੰਦਰ ਖਾਤੇ ਲੀਡਰਾਂ ਦੀ ਗੁਪਤ ਚੱਲਦੀ ਵੀ ਰਹਿੰਦੀ ਹੁੰਦੀ ਹੈ। ਇਕੱਲਾ ਬਾਹਰਲੀ ਢਾਂਚਾ ਨਾ ਦੇਖਿਆ ਕਰੋ। ਹਾਂਜੀ, ਵਿਗੜੇ ਲੀਡਰ, ਚੌਂਕੜੀ, ਚੰਡਾਲ ਚੌਂਕੜੀ ਤੁਹਾਨੂੰ ਗਿਣਾ ਦਿਆਂ ਮੈਂ। ਵਿਗੜੇ ਅਫਸਰ, ਵਿਗੜੇ ਵੀ ਚੰਗੇ ਵੀ ਹੁੰਦੇ, ਚੰਗਿਆਂ ਦਾ ਸਤਿਕਾਰ ਹੁੰਦਾ। ਵਿਗੜੇ ਲੀਡਰ, ਵਿਗੜੇ ਅਫਸਰ, ਵਿਗੜੇ ਬਾਬੇ, ਇਹ ਕਈਆਂ ਨੂੰ ਪਤਾ ਨਹੀਂ। ਬਾਬੇ ਵੀ ਵਿੱਚ ਸ਼ਾਮਲ ਹੈ ਡੇਰੇ ਵਾਲੇ, ਇਹ ਡਰੱਗ ਦੇ ਵਿੱਚ, ਚਿੱਟੇ ਦੇ ਵਿੱਚ ਜਿੱਥੇ ਖੇਪਾਂ ਟਿਕਦੀਆਂ ਆ। ਪਿੱਛੇ ਜੇ ਕਿ ਜਗਰਾਉਂ ਕੋਲੇ ਡੇਰੇ ਦਾ ਤਾਂ ਸਪਸ਼ਟ ਹੋ ਗਈ ਸੀ ਗੱਲ, ਫਿਰ ਵਿੱਚ ਹੀ ਦਬਤੀ। ਜਦੋਂ ਗੱਲ ਵੱਡਿਆਂ ਬਾਬਿਆਂ ਵੱਲ ਜਾਂਦੀ ਹੈ, ਵੱਡੇ ਲੀਡਰਾਂ ਵੱਲ ਜਾਂਦੀ ਹੈ, ਵੱਡੇ ਅਫਸਰਾਂ ਵੱਲ ਜਾਂਦੀ ਹੈ, ਜਾਂਚਾਂ ਬੰਦ ਹੋ ਜਾਂਦੀਆਂ। ਬੋਲੋ ਸਤਨਾਮ। ਉਦੋਂ ਜਾਂਚਾਂ ਬੰਦ ਹੋ ਜਾਂਦੀਆਂ, ਬਸ ਉੱਥੇ ਠੂ ਠੱਪ, ਉੱਥੇ ਠੂ ਠੱਪ ਹੋ ਜਾਂਦੀ ਹੈ। ਫਿਰ ਹੁਣ ਬੜਾ ਕਾਲੀ ਥਾਰ ਵਗੈਰਾ ਹੁਣ ਬੜਾ ਤੁਹਾਨੂੰ ਪਤਾ ਹੀ ਹੈ, ਬੜੀ ਚਰਚਾ ਚ ਆਈ ਹੋਈ ਹੈ। ਹਾਂਜੀ, ਕਾਲੀ ਥਾਰ ਹੀ ਮਸ਼ਹੂਰ ਕਰਤੀ ਹੁਣ ਤਾਂ। ਸੋ ਅਸਲ ਦੇ ਵਿੱਚ ਕੀ ਹੈ ਵੀ ਅਸੀਂ ਆਪ ਸਿਆਣੇ ਹੋਣਾ, ਨੌਜਵਾਨਾਂ ਨੂੰ ਖਾਸ ਬੇਨਤੀ ਹੈ ਵੀ ਤੁਸੀਂ ਆਪ ਬਚੋ ਭਾਈ, ਆਪਣਾ ਬਚਾਅ ਆਪ ਕਰੀਏ, ਆਪ ਵੀ ਆਪਣੇ ਆਪ ਤੇ ਪਹਿਰਾ ਦਈਏ। ਨਹੀਂ ਤਾਂ ਚੰਡਾਲ ਚੌਂਕੜੀ ਹੈ ਜਿਹੜੀ, ਇਹਨੇ ਖਾ ਲਿਆ ਪੰਜਾਬ। ਯਾਦ ਰੱਖੋ ਚੌਂਕੜੀ, ਵਿਗੜੇ ਅਫਸਰ, ਵਿਗੜੇ ਲੀਡਰ, ਵਿਗੜੇ ਬਾਬੇ ਤੇ ਸਮਗਲਰ, ਚਾਰ ਹੋ ਗਏ ਨਾ। ਇਹ ਚੰਡਾਲ ਚੌਂਕੜੀ ਹੈ, ਇਹ ਚੰਡਾਲ ਚੌਂਕੜੀ। ਸੋ ਬਚੋ ਇਹਨਾਂ ਤੋਂ, ਆਪ ਸਿਆਣੇ ਬਣੋ। ਤੇ ਜਿਹੜੇ ਕੁਝ ਇਦਾਂ ਦੇ ਲਾਉਂਦੇ ਨੇ ਨਸ਼ੇ ਦੇ ਉੱਤੇ ਨਾ, ਵੀ ਤੂੰ ਨਸ਼ਾ ਵਰਤ ਕੇ ਦੇਖ, ਜੋ ਲਾਉਂਦਾ ਪਹਿਲੀ ਵਾਰ ਕੋਈ ਸਮੈਕ ਤੇ ਹੈਰੋਇਨ ਤੇ, ਦੇਖੀ ਤੂੰ ਕਿੱਦਾਂ, ਬਸ ਉਸ ਨੁਕਤੇ ਤੋਂ ਬਚੋ। ਉਹ ਜਿਹੜਾ ਤੁਹਾਨੂੰ ਲਾਉਂਦਾ ਨਸ਼ੇ ਤੇ, ਨੌਜਵਾਨਾਂ ਨੂੰ ਖਾਸ ਬੇਨਤੀ, ਉਹ ਤੁਹਾਡਾ ਮਿੱਤਰ ਨਹੀਂ, ਦੁਸ਼ਮਣ ਹੈ ਉਹ। ਜਿਹੜਾ ਕਿਸੇ ਨੂੰ ਨਸ਼ੇ ਤੇ ਲਾਵੇ ਨਾ, ਦੁਸ਼ਮਣ ਹੈ। ਸੋ ਬਚੋ, ਜਿਹੜੇ ਕਿਸੇ ਨਾ ਕਿਸੇ ਨਸ਼ੇ 'ਚ ਲੱਗ ਗਏ, ਚਲੋ ਉਹ ਛੱਡੋ, ਬਾਕੀ ਦੇ ਪਹਿਲਾਂ ਹੀ ਸੁਚੇਤ ਰਹੋ।
ਸੋ ਨਸ਼ਾ ਆਪਣੇ ਆਪ ਨੂੰ ਜ਼ਹਿਰ ਦੇਣ ਦੇ ਬਰਾਬਰ ਹੈ, ਆਪਣੇ ਹੱਥੀਂ ਆਪਣੇ ਆਪ ਨੂੰ ਜ਼ਹਿਰ ਦੇਣੀ। ਹਰ ਇੱਕ ਨਸ਼ਾ ਸਲੋ ਪੁਆਇਜ਼ਨ ਹੈ ਜਿਹੜੀ ਆਪਣੇ ਆਪ ਨੂੰ ਹੌਲੀ ਹੌਲੀ ਖਤਮ ਕਰਦੀ ਹੈ। ਸੋ ਬੱਚੋ, ਰਹੋ ਵਿਚਾਰ ਇਹ ਸੀ ਨਸ਼ਿਆਂ ਦੇ ਬਾਬਤ ਮੈਂ ਥੋੜ੍ਹੇ ਕੁ ਲਫ਼ਜ਼ਾਂ 'ਚ ਕਿਹਾ, ਕਿਉਂਕਿ ਸੰਗਤ ਸਿਆਣੀ ਬੈਠੀ ਹੈ ਸਾਰੀ, ਤੇ ਅੱਗੇ ਦੀ ਅੱਗੇ ਤੁਸੀਂ ਕੋਸ਼ਿਸ਼ ਕਰੋ ਹੋਰ ਸੁਚੇਤ ਕਰਨ ਦੀ ਵੀ ਨਸ਼ੇ ਤੋਂ ਬਚੀਏ। ਵੈਸੇ ਇਹ ਸੱਚ ਹੈ ਕਿ ਨਸ਼ਾ ਜਿਹੜਾ ਇਹ ਪੂਰੀ ਦੁਨੀਆ ਦੀ ਮੁਸ਼ਕਲ ਹੈ, ਵਰਲਡ ਵਾਈਡ ਪ੍ਰੋਬਲਮ ਹੈ, ਇਹ ਸੱਚ ਹੈ। ਹਾਂਜੀ, ਨਸ਼ਾ ਠੀਕ ਹੈ, ਪੰਜਾਬ 'ਚ ਵੀ ਨਸ਼ਾ ਹੈ, ਪਰ ਬਾਹਰ ਨਸ਼ਾ ਵੀ ਬਹੁਤ ਹੈ। ਚਲੋ ਹੁਣ ਸਮਾਂ ਮੈਂ ਇਸ਼ਾਰਾ ਮਾਤਰ ਦੇ ਦਿਆਂ, ਮੈਂ ਖੁਦ ਦੇਖ ਕੇ ਆਇਆ ਆਪਣਾ ਨਿਊਜ਼ੀਲੈਂਡ ਦੇ ਵਿੱਚ, ਮੈਨੂੰ ਸਿੰਘ ਲੈ ਕੇ ਗਏ ਉਹ ਇਲਾਕਿਆਂ ਦੇ ਵਿੱਚ, ਮੌਰੀਆਂ ਦੇ ਇਲਾਕਿਆਂ 'ਚ। ਅਸਲ ਦੇ ਵਿੱਚ ਉਹੀ ਗੱਲ ਫਿਰ ਉੱਥੇ ਵੀ ਉਹ ਡੀਪ ਸਟੇਟ ਦੀਆਂ ਸਾਰੀਆਂ ਚਲਾਕੀਆਂ, ਉੱਥੋਂ ਦੇ ਉਹ ਮੂਲ ਨਿਵਾਸੀ ਲੋਕ ਹੈ, ਉਹਨਾਂ ਇਲਾਕਿਆਂ 'ਚ ਨਸ਼ੇ ਫੈਲਾਈ ਰੱਖਦੇ ਆ, ਨਸ਼ੇ ਫੈਲਾਈ ਰੱਖਦੇ ਆ। ਤੇ ਉਹ ਮੈਨੂੰ ਦਿਖਾ ਕੇ ਲੈ ਕੇ ਆਏ। ਫਿਰ ਅਸੀਂ ਗੱਡੀ ਤੇ ਦੇਖਣ ਗਏ ਇਲਾਕਾ, ਤੇ ਇੱਕ ਤਾਂ ਲਗਭਗ 20 ਕੁ ਸਾਲ ਦੀ ਲੜਕੀ ਗੱਡੀ 'ਚ ਵੀ ਸਾਡੇ ਵੱਜ ਗਈ ਸੀ, ਉਹ ਤਾਂ 30-40 ਤੇ ਗੱਡੀ ਸੀ, ਵੀ ਹੁਣ ਤੁਸੀਂ ਦੇਖ ਰਹੇ ਸੀ ਇਲਾਕਾ ਬਚਤ ਰਹਿ ਗਈ। ਵੀ ਇੱਦਾਂ ਹੀ ਲੜਕੀਆਂ ਵੀ ਨਸ਼ਈ ਹੋ ਕੇ ਇੱਦਾਂ ਇੱਦਾਂ ਕਰਦੀਆਂ ਫਿਰਦੀਆਂ। ਮੈਂ ਇਹਨਾਂ ਦੀਦਿਆਂ ਨਾਲ ਦੇਖਿਆ ਜੀ, ਮੈਂ ਨਿਊਜ਼ੀਲੈਂਡ ਦੀ ਅੱਖਾਂ ਪੜ੍ਹੀਆਂ ਗੱਲਾਂ ਨਹੀਂ ਕਰ ਰਿਹਾ ਮੈਂ। ਹਾਂਜੀ, ਕੈਨੇਡਾ ਦੇ ਵਿੱਚ ਨਸ਼ਈਆਂ ਦਾ ਇਲਾਕਾ ਮੈਂ ਅੱਖੀਂ ਦੇਖ ਕੇ ਆਇਆ। ਡਰਦੇ ਡਰਦੇ ਜੇ ਗਏ ਸੀ ਅਸੀਂ, ਡਰਦੇ ਡਰਦੇ ਕੂੜੇਦਾਨਾਂ 'ਚ ਫਰੋਲਦੇ ਫਿਰਦੇ ਨੇ, ਕਮਲੇ ਹੋਏ ਫਿਰਦੇ ਨੇ ਸਾਰੇ ਉੱਥੇ। ਮੈਂ ਇਹਨਾਂ ਦਾ ਕੰਮ ਕਿਵੇਂ ਚੱਲਦਾ, ਕਹਿੰਦੇ ਇਹਨਾਂ ਨੂੰ ਪੈਨਸ਼ਨਾਂ ਦੇ ਛੱਡਦੇ। ਕਈ ਵਾਰੀ ਇੱਕ ਰੂਪ ਤਾਂ ਦਿਖਾਉਂਦਾ ਨਾ ਅਗਲਾ ਮੂਹਰਲਾ ਵੀ ਪਦਾਰਥਵਾਦ ਵਾਲਾ, ਵੀ ਮਿਹਨਤ ਆ ਦੇਖੋ ਜਿੱਦਾਂ ਘਰ ਆ ਇੱਦਾਂ ਫਲਾਣਾ, ਦੂਜੀ ਤਸਵੀਰ ਨਹੀਂ ਨਾ ਦਿਖਾਉਂਦੇ। ਦੂਜੀ ਕੈਨੇਡਾ ਦੀ ਉਹ ਦੂਜੀ ਤਸਵੀਰ ਮੈਂ ਦੇਖੀ ਹੈ, ਉਹ ਤਸਵੀਰ ਮੈਂ ਦੇਖੀ ਹੈ। ਤੁਹਾਡੇ 'ਚ ਕੋਈ ਬੈਠਾ ਹੋਵੇ ਪਤਾ ਹੀ ਆ ਉਹਨੂੰ, ਸਨੀ ਵੈਨਕੂਵਰ ਦੇ ਸਾਰੇ ਜਿਹੜੇ ਇਲਾਕੇ ਉਹ ਨਸ਼ਿਆਂ ਵਾਲੇ। ਹਾਂ, ਸੋ ਮੈਂ ਦੇਖ ਕੇ ਆਇਆ ਸਾਰਾ ਕੁਝ, ਅਮਰੀਕਾ 'ਚ ਦੇਖਿਆ। ਸੋ ਰਹੋ ਵਿਚਾਰ, ਪਿੱਛੇ ਜੇ ਤਾਂ ਅਖਬਾਰ 'ਚ ਖਬਰ ਮੈਂ ਪੜ੍ਹੀ ਸੀ ਕਿ ਇੱਕ ਨਾ ਕੋਈ ਕੁਛ ਡਰੱਗ ਚੱਲਦੀ ਹੈ, ਕੁਛ ਨਾ ਹੈ ਉਹਦਾ ਮਤਲਬ, ਕੁਛ ਸਮਝ ਕੇ ਕੱਕੇ ਨੂੰ ਔਂਕੜ, ਸੱਸਾ ਸੱਸੇ ਦੇ ਪੈਰ 'ਚ ਬਿੰਦਾ, ਅਜੀਬ ਜਿਹਾ ਨਾਂ ਨਾ, ਮੈਂ ਤਾਂ ਦੱਸਿਆ ਕੁਛ, ਜਿਹਨੂੰ ਜੰਬੀ ਡਰੱਗ ਵੀ ਕਹਿੰਦੇ ਆ ਉਹ। ਇਹ ਦੱਖਣੀ ਅਫਰੀਕਾ ਦਾ ਇੱਕ ਦੇਸ਼ ਹੈ, ਉਹਦਾ ਨਾਂ ਵੀ ਅਜੀਬ ਜਿਹਾ, ਮੈਂ ਯਾਦ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਸੀਅਰਾ ਲਿਓਨ ਇਹ ਨਾਂ ਹੈ, ਸੀਅਰਾ ਲਿਓਨ। ਉੱਥੇ ਆ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਐਮਰਜੈਂਸੀ ਲਾਉਣੀ ਪੈ ਗਈ ਸੀ ਸਾਡੇ ਦੇਸ਼ 'ਚ, ਐਮਰਜੈਂਸੀ, ਤੇ ਫੌਜ ਨੂੰ ਕਬਰਸਤਾਨਾਂ ਤੇ ਲਾਉਣਾ ਪੈ ਗਿਆ ਸੀ, ਕਬਰਸਤਾਨਾਂ ਤੇ। ਉਹ ਜੰਬੀ ਡਰੱਗ ਭਾਵ ਕਿ ਮਨੁੱਖੀ ਪਿੰਜਰ ਕੱਢ ਕੇ ਲੈ ਜਾਂਦੇ ਨਸ਼ਈ, ਉਹ ਮਨੁੱਖੀ ਹੱਡੀਆਂ ਤੋਂ ਬਣਦਾ ਨਸ਼ਾ। ਕਬਰਸਤਾਨਾਂ ਤੇ ਮਨੁੱਖੀ ਪਿੰਜਰਾਂ ਦੀ ਰਾਖੀ ਕਰਨ ਵਾਸਤੇ ਫੌਜ ਲਾਉਣੀ ਪਈ ਸੀ, ਸਮਝੋ ਪ੍ਰੋਬਲਮ ਕਿੱਡੀ ਹੈ। ਹਾਂਜੀ, ਸੋ ਇਦਾਂ ਕਹਿਣ ਦਾ ਭਾਵ ਕੀ ਹੈ ਵੀ ਡਰੱਗ ਹੈ ਜਿਹੜੀ ਇੱਕ ਪੂਰੀ ਦੁਨੀਆ ਦੀ ਮੁਸ਼ਕਲ ਹੈ, ਨਾ ਕਿ ਇਕੱਲੇ ਪੰਜਾਬ ਦੀ ਜਾਂ ਇਕੱਲੇ ਭਾਰਤ ਦੀ, ਨਾ, ਇਹ ਸੱਚ ਹੈ। ਤੇ ਬਚਣਾ ਮਨੁੱਖ ਨੇ ਆਪ ਹੁੰਦਾ ਹੈ ਤੇ ਆਪਾਂ ਆਪ ਹੀ ਬਚੀਏ, ਕਿਉਂਕਿ ਡੀਪ ਸਟੇਟ ਦੀਆਂ ਬੜੀਆਂ ਪਾਲਿਸੀਆਂ ਹੁੰਦੀਆਂ, ਉਹ ਤਾਂ ਆਪਣੀ ਸਿਆਣਪ ਨੇ ਫੇਲ ਕਰਨੀਆਂ ਹੁੰਦੀਆਂ। ਤੇ ਨਹੀਂ ਤਾਂ ਇਹ ਕਹਿਣ ਦਾ ਭਾਵ ਮੌਰੀਆਂ ਦੇ ਇਲਾਕੇ ਵਿੱਚ ਉੱਥੇ ਗੋਰਿਆਂ ਨੇ ਨਸ਼ੇ ਫੈਲਾਏ। ਰੈੱਡ ਇੰਡੀਅਨ ਲੋਕ ਸੀ ਅਮਰੀਕਾ ਦੇ ਵਿੱਚ, ਮੂਲ ਨਿਵਾਸੀ ਉੱਥੋਂ ਦੇ, ਨੂੰ ਰੈੱਡ ਇੰਡੀਅਨ ਕਹਿੰਦੇ ਸੀ, ਉਹ ਨਸ਼ਿਆਂ 'ਚ ਪਾ ਕੇ ਬਰਬਾਦ ਕੀਤੇ ਗੋਰਿਆਂ ਨੇ। ਆਪਣੇ ਵੀ ਅੰਗਰੇਜ਼ੀ ਰਾਜ ਵੇਲੇ ਗੋਰਿਆਂ ਨੇ ਨਸ਼ੇ ਫੈਲਾਏ। ਹਾਂਜੀ, ਫਿਰ ਇੱਧਰ ਆਇਰਲੈਂਡ ਦੇ ਵਿੱਚ ਉਸ ਵੇਲੇ ਗੋਰਿਆਂ ਨੇ ਡਿਸਟਿਲਰੀਆਂ ਲਾਈਆਂ, ਸ਼ਰਾਬਾਂ ਖੁੱਲ੍ਹੀਆਂ ਲਾ ਕੇ ਉਹਨਾਂ ਲੋਕਾਂ ਨੂੰ ਬਰਬਾਦ ਕੀਤਾ ਕਿ ਉਹ ਆਪਣੇ ਹੱਕਾਂ ਪ੍ਰਤੀ ਸੁਚੇਤ ਹੋ ਰਹੇ ਸੀ। ਚੀਨ ਦੇ ਵਿੱਚ ਜਾਪਾਨੀਆਂ ਨੇ ਅਫੀਮ ਫੈਲਾਈ ਸੀ। ਜਦੋਂ ਚੀਨ ਨੇ ਅਫੀਮ ਤੇ ਸਖਤ ਪਾਬੰਦੀ ਲਾਈ 1948 ਤੋਂ ਬਾਅਦ, ਫੈਕਟਰੀਆਂ ਖੋਲ੍ਹ ਕੇ ਲੋਕਾਂ ਨੂੰ ਕੰਮਾਂ ਤੇ ਲਾਇਆ, ਤੇ ਅੱਜ ਦੇਖੋ ਕਿੰਨੀ ਤਰੱਕੀ ਕਰ ਗਏ ਉਹ। ਪਹਿਲਾਂ ਅਫੀਮ 'ਚ ਹੀ ਸੀ ਉੱਥੇ ਸਾਰੇ, ਚੀਨ ਦੇ ਵਿੱਚ ਜਾਪਾਨ ਵਾਲਿਆਂ ਨੇ ਅਫੀਮ ਫੈਲਾ ਛੱਡੀ ਸੀ। ਸੋ ਰਹੋ ਵਿਚਾਰ, ਮੇਰਾ ਕਹਿਣ ਦਾ ਭਾਵ ਕੀ ਹੈ ਵੀ ਇੱਦਾਂ ਇਹ ਨਸ਼ੇ ਫੈਲਾਉਣ ਵਾਲੇ ਲੋਕ ਨੇ ਜਿਹੜੇ ਨਾ, ਇਹਨਾਂ ਨੇ ਫੈਲਾਉਣੀ ਹੁੰਦੇ, ਇਹਨਾਂ ਦਾ ਕੰਮ ਹੀ ਹੁੰਦਾ। ਉਹ ਡੀਪ ਸਟੇਟ ਵਾਲਾ ਖੇਡ ਅੱਡ ਹੁੰਦੇ ਤੇ ਸਰਕਾਰਾਂ, ਉਹ ਆਪਾਂ ਸਮਝ ਹੀ ਲਿਆ, ਸਰਕਾਰਾਂ ਸ਼ਰੇਆਮ ਵੀ ਅੱਜ ਜਿਵੇਂ ਸ਼ਰਾਬ, ਆਬਕਾਰੀ ਨੀਤੀ, ਇੱਦਾਂ ਬੜਾ ਕੁਛ, ਉਹ ਸਰਕਾਰਾਂ ਦੇ ਕੰਮ ਹੁੰਦੇ ਆ। ਵੀ ਜਿਹੜੀ ਚੀਜ਼ ਚੋਂ ਆਮਦਨ, ਉਹਨੂੰ ਨਸ਼ਾ ਨਹੀਂ ਮੰਨਦੇ। ਤੇ ਕਿੱਡਾ ਕੁ ਰੰਗਲਾ ਬਣ ਜੂ ਪੰਜਾਬ, ਸ਼ਰਾਬ ਨਾਲ ਬਣ ਜੂ ਬੋਲੋ? ਫੇਰ ਕਿੱਡਾ ਕੁ ਰੰਗਲਾ ਪੰਜਾਬ ਬਣ ਜੂ, ਹਰ ਮੋੜ ਤੇ ਠੇਕਾ ਖੋਲ੍ਹਤਾ, ਕੀ ਰੰਗਲਾ ਬਣੂਗਾ? ਸੋ ਰਹੋ ਵਿਚਾਰ, ਇੱਥੋਂ ਤੱਕ ਨਸ਼ਿਆਂ ਦੀ ਬਾਬਤ ਆਪਾਂ ਸਮਝਿਆ।